ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿੱਦਾਂ ਕਿ ਤੁਸੀਂ ਜਾਣਦੇ ਆ, ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਸਤਾਲੇ ਦੇ ਵਿੱਚ, ਜਿੱਦਾਂ ਉਹ ਪੱਠਿਆਂ ਦੇ ਰੋਲ ਬਣਾ ਕੇ ਰੱਖਦੇ, ਸਟਾਕ ਕਰਦੇ। ਤੇ ਉਸ ਤੋਂ ਇਲਾਵਾ ਇੱਕ ਦੂਸਰਾ ਜਿੱਦਾਂ ਇਹ ਕਾਫੀ ਸਟਾਕ ਹੈਗਾ ਆ। ਜਿੱਦਾਂ ਹੁਣ ਇਹ ਕਣਕ ਵੱਢੀ ਆ ਜੂਨ ਦੇ ਸ਼ੁਰੂ ਦੇ ਵਿੱਚ ਹੀ, ਕਣਕ ਬਿਲਕੁਲ ਹਰੀ ਆ ਜਿਹੜੀ ਕੰਬਾਈਨ ਨਾਲ ਵੱਢ ਲਿਆਂਦੀ ਹੈਗੀ ਆ। ਸਾਈਡਾਂ ਦੇ ਦੋ ਕੰਧਾਂ ਦੇ ਉੱਤੇ ਤਰਪਾਲ ਪਾ ਕੇ ਉਹਦੇ ਵਿੱਚ ਸਾਰਾ ਇਹ ਕਾਫੀ ਜ਼ਿਆਦਾ ਲੰਬਾ ਏਰੀਆ ਆ। ਦੇਖਿਓ ਤੁਸੀਂ, ਇਹ ਸਾਰੇ ਦਾ ਸਾਰਾ ਇਹਨਾਂ ਨੇ ਭਰ ਦਿੱਤਾ ਹੈਗਾ ਆ ਟਰਾਲੀਆਂ ਲਿਆ ਕੇ। ਤੇ ਆਹ ਦੇਖੋ, ਸਾਰਾ ਭਰ ਕੇ ਰੱਖਤਾ, ਇਹਨੂੰ ਇੱਦਾਂ ਸਟਾਕ ਕਰ ਲਿਆ। ਤੇ ਇਹ ਜਿਹੜਾ ਸਟਾਕ ਹੈ ਕਾਫੀ ਲੰਬੇ ਸਮੇਂ ਵਾਸਤੇ ਆ। ਤੇ ਇੱਧਰ ਨਾਲ ਇੱਕ ਪੁਰਾਣਾ ਸਟਾਕ ਹੈ, ਜਦੋਂ ਮੱਕੀ ਵੱਢੀ ਸੀ ਪਹਿਲਾਂ ਮੱਕੀ, ਉਹਦਾ ਸਟਾਕ ਹੈ। ਪਹਿਲਾਂ ਇਹ ਚੱਲਦਾ ਪਿਆ ਤੇ ਹੁਣ ਕਣਕ ਦਾ ਟਾਈਮ ਸੀਗਾ ਜਿੱਦਾਂ, ਤੇ ਹੁਣ ਕਣਕ ਵੱਢੀ ਹੈਗੀ ਆ। ਤੇ ਇਹ ਜਿਹੜਾ ਪੁਰਾਣਾ ਸਟਾਕ ਆ ਇਹਨੂੰ ਵਰਤਦੇ ਆ, ਤੇ ਆਹ ਗਾਂਹ ਵਾਸਤੇ ਜਿਹੜਾ ਆਹ ਕਣਕ ਦਾ ਨਾਲ ਜਿਹੜਾ ਹੁਣ ਇਹ ਹੁਣ ਸਟਾਕ ਕੀਤਾ ਹੈਗਾ। ਇਹ ਕਾਫੀ ਜ਼ਿਆਦਾ ਲੰਬਾ ਏਰੀਆ ਹੈ, ਇਹਨਾਂ ਕਾਫੀ ਜ਼ਿਆਦਾ ਟਾਈਮ ਮਤਲਬ ਕਿ ਨਿਕਲ ਜਾਣਾ ਹੈਗਾ ਹੈ। ਤਾਂ ਇਹਨੂੰ ਸਾਂਭ ਕੇ ਜਿੱਦਾਂ ਰੱਖਦੇ ਹੈਗੇ ਇੱਥੇ ਇੱਦਾਂ, ਤੇ ਟਰੈਕਟਰ ਦੇ ਨਾਲ ਕਰਾਹ ਨਾਲ ਸਾਰਾ ਖਿੱਚ ਕੇ ਇਹਨੂੰ ਕਾਫੀ ਜ਼ਿਆਦਾ ਵਧੀਆ ਤਰੀਕੇ ਨਾਲ ਕਰਤਾ। ਤੇ ਆਹ ਦੇਖੋ, ਇੱਦਾਂ ਇੱਕ ਇੱਕ ਦੋ ਉੱਤੇ ਟਰੈਕਟਰ ਇਹਦੇ ਘੁਮਾ ਦੇਣਾ, ਘੁਮਾ ਕੇ ਤਾਂ ਕਿ ਸਾਰਾ ਬੈਠ ਜਾਵੇ ਚੰਗੀ ਤਰ੍ਹਾਂ, ਤਾਂ ਕਿ ਵਧੀਆ ਇਹਨੂੰ ਸਾਰਾ ਐਨ ਕਵਰ ਹੋ ਸਕੇ ਸਾਰਾ ਚੰਗੀ ਤਰ੍ਹਾਂ। ਇਹਨੂੰ ਇੱਦਾਂ ਕਰਤਾ ਗੱਭਿਓਂ ਉੱਚਾ ਜਿਹਾ, ਤਾਂ ਕਿ ਇਹਦਾ ਜਿਹੜਾ ਪਾਣੀ ਆ ਸਾਈਡਾਂ 'ਤੇ ਚੱਲ ਜਾਵੇ ਜੇ ਮੀਂਹ ਪਵੇ ਵੀ ਤਾਂ। ਹੁਣ ਇਹਦੇ ਉੱਤੇ ਇੱਕ ਨਾਈਲੋਨ ਜਿਹੜੀ ਆ ਉਹ ਪਾ ਦੇਣੀ ਹੈਗੀ ਆ, ਤੇ ਉਸ ਤੋਂ ਬਾਅਦ ਫਿਰ ਉੱਤੇ ਦੁਬਾਰਾ ਹੋਰ ਕਵਰ ਕਰੂਗੇ। ਜਿੱਦਾਂ ਆਹ ਵਾਲੀ ਨਾਈਲੋਨ ਤੁਸੀਂ ਦੇਖ ਰਹੇ ਆ, ਇਹ ਸਾਰੇ ਉੱਤੇ ਪਾ ਦਿੱਤੀ, ਇਹ ਜਿਹੜੀ ਪਤਲੀ ਹੈ। ਇਹ ਤੋਂ ਉੱਤੇ ਜਿਹੜੀ ਆ ਦੂਜੀ ਜਿਹੜੀ ਤਰਪਾਲ ਆ ਉਹ ਹੁਣ ਪਾਉਣ ਲੱਗੇ ਆ। ਤੇ ਆਹ ਦੇਖੋ, ਇਹ ਸਾਰੇ ਦਾ ਸਾਰਾ ਕਵਰ ਕਰਤਾ ਹੈਗਾ। ਤੇ ਸਾਈਡਾਂ ਦੇ ਉੱਤੇ ਹੁਣ ਸਾਰਾ ਦੇਖੋ ਕਵਰ ਹੋ ਗਿਆ। ਤੇ ਸਾਈਡਾਂ ਦੇ ਉੱਤੇ ਆਹ ਵਾਲੇ ਬੋਰੇ ਰੱਖਤੇ ਛੋਟੇ ਛੋਟੇ ਬਜਰੀ ਦੇ, ਤਾਂ ਕਿ ਹਵਾ ਨਾ ਉੱਡੇ ਨਾ। ਤੇ ਇਹ ਵਾਲੀ ਵੀਡੀਓ ਸੀਗੀ, ਤੇ ਅਗਾਂਹ ਹੋਰ ਵੀ ਵੀਡੀਓ ਬਣਾਵਾਂਗੇ। ਤੇ ਤੁਸੀਂ ਪੇਜ ਨੂੰ ਫੋਲੋ ਜ਼ਰੂਰ ਕਰਿਓ, ਲਾਈਕ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ।